ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਇਸ ਸਰਜ਼ਮੀਂ ਪਰ ਇਸ ਸ੍ਰਿਸ਼ਟੀ ਨੂੰ ਤਾਰਨ ਲਈ ਹਰ ਯੁੱਗ ਵਿੱਚ, ਹਰ ਸਮੇਂ ਵਿੱਚ ਅਵਤਾਰੀ ਪੁਰਸ਼, ਪੀਰ, ਪੈਗੰਬਰ, ਰਿਸ਼ੀ, ਮੁਨੀ, ਦੇਵੀ ਦੇਵਤੇ ਆਏ। ਸਮਾਜ ਦੀ ਭਲਾਈ ਦੇ ਲਈ ਉਹਨਾਂ ਨੇ ਹਰ ਕਰਮ ਕਿਸ ਤਰ੍ਹਾਂ ਕਰਨਾ ਹੈ, ਹਰ ਕਰਮ ਨੂੰ ਕਿਸ ਤਰ੍ਹਾਂ ਧਰਮ ਨਾਲ ਜੋੜ ਕੇ ਕਰਨਾ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਕਲਯੁਗ ਦੇ ਅਵਤਾਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਤੋਹਾ ਜੁਗਤ ਸਾਇ ਕਾਇਆ ਫਿਰ ਪਲਟੀਐ, ਦਸਵੇਂ ਜਾਮੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਸਰਜ਼ਮੀਨ ਨੂੰ ਹਰਿਆ ਭਰਿਆ ਕਰਨ ਦੇ ਲਈ, ਇਸ ਸ੍ਰਿਸ਼ਟੀ ਦੀ ਕਲਿਆਣਤਾ ਲਈ, ਇਸ ਸਮਾਜ ਦੇ ਭਲੇ ਦੇ ਲਈ, ਉਹੀ ਜੋਤ ਜੋ ਪਹਿਲੇ ਪਾਤਸ਼ਾਹ ਤੋਂ ਗਿਆਨ ਦੀ ਰੋਸ਼ਨੀ ਵੰਡਦੀ ਹੋਈ, ਪਿਆਰ ਦੀ ਰੋਸ਼ਨੀ ਵੰਡਦੀ ਹੋਈ, ਇਕੱਤਰਤਾ ਦੀ ਰੋਸ਼ਨੀ ਵੰਡਦੀ ਹੋਈ, ਭਾਈਚਾਰਕ ਰੋਸ਼ਨੀ ਵੰਡਦੀ ਹੋਈ, ਹਰ ਵਰਨ ਨੂੰ ਇੱਕ ਮਿੱਕ ਕਰਦੀ ਹੋਈ, ਆਪਣੇ ਉਦੇਸ਼, ਸੰਦੇਸ਼, ਉਪਦੇਸ਼ ਨੂੰ ਲੈ ਕੇ ਦਸਵੀਂ ਜੋਤ ਨੇ ਸਮਾਜਿਕ ਗੁਲਾਮੀ ਨੂੰ, ਸਮਾਜਿਕ ਦਬਾਅ ਨੂੰ, ਸਮਾਜਿਕ ਰਾਜਸੀ ਸ਼ਕਤੀ ਨੂੰ ਖਤਮ ਕਰਨ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪੰਥ ਖਾਲਸੇ ਦੀ ਸਾਜਨਾ ਕਰਕੇ ਮਾਨਵਤਾ ਦੇ ਕਲਿਆਣ ਲਈ, ਮਾਨਵਤਾ ਦੇ ਭਲੇ ਲਈ, ਮਾਨਵਤਾ ਦੀ ਆਤਮਿਕ ਕ੍ਰਾਂਤੀ ਦੇ ਲਈ ਜੋ ਕਰਮ ਧਰਮ ਸਰਵਉੱਚਤਾ ਸਮਾਜ ਦੇ ਵਿੱਚ ਐਸੀ ਧਰਮ ਦੀ ਫਿਲਾਸਫੀ ਇਨਸਾਨ ਨੂੰ ਇੱਕ ਸਿੱਖ ਔਰ ਸਿੱਖ ਨੂੰ ਸਿੰਘ ਬਣਾਇਆ ਆਤਮਿਕ ਰੱਖਿਆ ਲਈ।
ਆਪਣੀ ਅਜ਼ ਅਜ਼ਮਤ ਨੂੰ ਬਚਾਉਣ ਦੇ ਲਈ, ਆਪਣੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਉਸ ਪਰਮਾਤਮਾ ਦਾ ਹੁਕਮ ਲੈ ਕੇ ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ, ਆਪਣੇ ਕਰਮ ਨੂੰ ਪਰਮਾਤਮਾ ਨਾਲ ਜੋੜਨ ਦੇ ਲਈ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਬਾਦਤ ਦੀ ਸਿਖਰਤਾ ਔਰ ਸ਼ਹਾਦਤ ਦੀ ਸਿਖਰਤਾ ਦੀ ਜੋ ਸਾਨੂੰ ਜੀਵਨ ਜਾਚਨਾ ਬਖਸ਼ੀ ਹੈ। ਛੇ ਪਹੁ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਮੇਂ ਦੀ ਹਕੂਮਤ, ਸਮੇਂ ਦੀ ਉਹ ਸਿਆਸੀ ਚਾਲਾਂ, ਉਹ ਰਾਜਸੀ ਚਾਲਾਂ ਔਰ ਕਈ ਮਹੀਨਿਆਂ ਤੋਂ ਭੁੱਖੇ ਭਾਣੇ ਸਿੰਘਾਂ ਦੀ ਮਜਬੂਰੀ ਨੂੰ ਦੇਖਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਛੇ ਪੋਹ ਅੱਧੀ ਰਾਤ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਮੇਤ ਪਰਿਵਾਰ, ਸਮੇਤ ਸਿੰਘਾਂ ਦੇ ਛੱਡ ਦਿੱਤਾ। ਆਪ ਸਭ ਇਤਿਹਾਸ ਤੋਂ ਭਲੀ ਭਾਂਤ ਜਾਣੂ ਹੋ ਕਿਸ ਤਰ੍ਹਾਂ ਸਰਸਾ ਨਦੀ ਤੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਹੋਈ, ਕਿਸ ਤਰ੍ਹਾਂ ਉਹ ਸਮੇਂ ਦੇ ਹੁਕਮਰਾਨ ਆਪਣੇ ਕੀਤੇ ਹੋਏ ਕੌਲਾਂ ਤੋਂ ਮੁੱਕਰੇ, ਵਾਅਦਿਆਂ ਤੋਂ ਮੁੱਕਰੇ, ਭੁੱਖੇ ਸ਼ੇਰਾਂ ਦੀ ਤਰ੍ਹਾਂ ਕਿਸ ਤਰ੍ਹਾਂ ਭੁੱਖੇ ਭਾਣੇ ਸਿੰਘਾਂ ਦੇ ਉੱਤੇ ਕਿਸ ਤਰ੍ਹਾਂ ਹਮਲਾਵਰ ਬਣ ਕੇ ਆਏ। ਉਸ ਅਕਾਲ ਪੁਰਖ ਦੀ ਸ਼ਕਤੀ ਨਾਲ ਭੁੱਖੇ ਭਾਣੇ ਸਿੰਘਾਂ ਨੇ ਕਿਸ ਤਰ੍ਹਾਂ ਮੁਕਾਬਲਾ ਕੀਤਾ। ਪਿੱਛੇ ਉਹ ਜ਼ਾਲਮਾਂ ਦੀ ਫੌਜ, ਸਮੇਂ ਦੀ ਉਹ ਜੋ ਬਦਨੀਤੀ ਵਾਲੀ ਫੌਜ ਸੀ, ਜੋ ਖਾਰ ਖਾਂਦੇ ਸਨ, ਅੱਗੇ ਸਰਸਾ ਨਦੀ ਦਾ ਚੜ੍ਹਿਆ ਹੋਇਆ ਪਾਣੀ ਠਾਠਾਂ ਮਾਰਦਾ ਹੋਇਆ ਭਿਅੰਕਰ ਹੜ੍ਹ ਦੇ ਰੂਪ ਦੇ ਵਿੱਚ ਸਿੰਘਾਂ ਦੀ ਰੋਕ ਬਣ ਕੇ ਖੜ੍ਹ ਗਿਆ। ਕਿਸ ਤਰ੍ਹਾਂ ਸਰਸਾ ਨਦੀ ਤੇ ਪਾਤਸ਼ਾਹ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਗੁਰੂ ਕੇ ਮਹਿਲ ਦਿੱਲੀ ਵੱਲ ਨੂੰ ਕੂਚ ਕਰ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨਾਲ ਇੱਕ ਪਾਸੇ ਨੂੰ ਤੁਰ ਪਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿੰਨੇ ਸਿੰਘ, ਕਿਤਨਾ ਇਤਿਹਾਸਕ ਉਹ ਪਵਿੱਤਰ ਮਹਾਨ ਗ੍ਰੰਥ ਸਰਸਾ ਦੀ ਭੇਟ ਚੜ੍ਹ ਗਏ।
ਪਿੱਛੇ ਵੀ ਹਕੂਮਤ ਦੀ ਫੌਜ ਨੇ ਕਿਸ ਤਰ੍ਹਾਂ ਹਮਲੇ ਕੀਤੇ ਔਰ ਜੇ ਸਰਸਾ ਨਦੀ ਨੂੰ ਅਬੂਲ ਕੀਤਾ, ਅੱਗਿਓਂ ਰੋਪੜ ਦੇ ਰੰਗੜਾਂ ਨੇ ਹਮਲਾ ਕਰਕੇ ਕਿਸ ਤਰ੍ਹਾਂ ਚਾਰੇ ਪਾਸੋਂ ਗੁਰੂ ਜੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜੀਆਂ ਗਈਆਂ, ਕਿਸ ਤਰ੍ਹਾਂ ਮਾਤਾ ਜੀ ਔਰ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਉਸ ਰੈਣ ਬਸੇਰੇ ਵਿੱਚ ਰਾਤ ਕੱਟੀ ਔਰ ਚਾਲੀ ਸਿੰਘਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਸੰਗਤ ਜੀ, ਇਹ ਅਹਿਸਾਸ ਕਰਨ ਦਾ ਸਮਾਂ ਹੈ। ਇਹ ਉਹ ਸੱਚ ਦੀ ਐਸੀ ਤਸਵੀਰ ਹੈ, ਐਸੀ ਹਕੀਕਤ ਭਰੀ ਉਹ ਦਾਸਤਾਂ ਹੈ ਜਿਸ ਨੂੰ ਆਪਾਂ ਨੂੰ ਹਿਰਦੇ 'ਚ ਵਸਾ ਕੇ ਰੱਖਣਾ ਚਾਹੀਦਾ ਹਮੇਸ਼ਾ। ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਰਾਤ ਦਾ ਬਸੇਰਾ, ਰਾਤ ਨੂੰ ਕਈ ਮਹੀਨਿਆਂ ਦੇ ਭੁੱਖੇ ਭਾਣੇ ਸਿੰਘ ਥੱਕੇ ਟੁੱਟੇ ਕਿਸ ਤਰ੍ਹਾਂ ਆਰਾਮ ਕਰ ਰਹੇ, ਕਿਸ ਹਾਲਾਤ ਵਿੱਚ ਹੋਣਗੇ, ਕਿਸ ਤਰ੍ਹਾਂ ਗੁਰੂ ਨੇ ਆਪਣੇ ਮਿਹਰ ਭਰੀਆਂ ਨਜ਼ਰਾਂ ਨਾਲ, ਮਿਹਰ ਭਰੀ ਕਿਰਪਾ ਭਰੇ ਹੱਥ ਨਾਲ ਸਿੰਘਾਂ ਨੂੰ ਪਲੋਸ ਕੇ ਉਹਨਾਂ ਦਾ ਤਨ ਦਾ ਥਕੇਵਾਂ ਦੂਰ ਕੀਤਾ। ਉੱਥੇ ਉਹਨਾਂ ਦੇ ਅੰਦਰ ਉਹ ਰੂਹ ਭਰੀ, ਉਹ ਜਜ਼ਬਾ ਭਰਿਆ, ਉਹ ਸ਼ਕਤੀ ਭਰੀ, ਕਿਉਂਕਿ ਅੰਮ੍ਰਿਤ ਵੇਲੇ ਇਹਨਾਂ ਚੰਦ ਕੁ ਸਿੰਘਾਂ ਨੇ ਇੱਕ ਅਸਾਵੀਂ ਜੰਗ ਲੜਨੀ ਹੈ। ਇੱਕ ਪਾਸੇ ਫੌਜ ਦਾ ਅੰਤ ਹੀ ਕੋਈ ਨਹੀਂ, ਸਾਜੋ ਸਮਾਨ ਦਾ ਉਹਨਾਂ ਕੋਲ ਅੰਤ ਹੀ ਕੋਈ ਨਹੀਂ, ਹਥਿਆਰਾਂ ਦਾ ਅੰਤ ਕੋਈ ਨਹੀਂ, ਖਾਨ ਪਾਨ ਪਹਿਰਾਨ ਦਾ ਅੰਤ ਕੋਈ ਨਹੀਂ, ਪਰ ਇੱਕ ਪਾਸੇ ਕੋਈ ਖਾਨ ਨਹੀਂ, ਕੋਈ ਪਾਨ ਨਹੀਂ, ਕੋਈ ਪਹਿਰਾਨ ਨਹੀਂ, ਪਰ ਅੰਦਰ ਲਿਵ ਏ ਉਸ ਅਕਾਲ ਪੁਰਖ ਪ੍ਰਤੀ। ਕਈ ਵਾਰ ਸਮਾਜ ਦੇ ਵਿੱਚ ਉਹਨਾਂ ਕੁਰੀਤੀਆਂ ਦਾ ਨਾਸ ਕਰਨ ਦੇ ਲਈ, ਉਹਨਾਂ ਪਾਪਾਂ ਦਾ ਨਾਸ ਕਰਨ ਦੇ ਲਈ, ਉਹ ਜੋ ਪੋਲੂਸ਼ਨ ਹੈ ਸਮਾਜ ਤੌਰ ਤੇ ਉੱਤੇ, ਉਹਦਾ ਨਾਸ ਕਰਨ ਦੇ ਲਈ ਬਹੁਤ ਵੱਡੇ ਵੱਡੇ ਬਲੀਦਾਨ ਦੇਣੇ ਪੈਂਦੇ ਨੇ। ਇਸੇ ਲਈ ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਐਸਾ ਪਰਉਪਕਾਰ ਕੀਤਾ ਕਲਗੀਧਰ ਪਾਤਸ਼ਾਹ ਜੀ ਨੇ।
ਐਸੀ ਬਖਸ਼ਿਸ਼ ਕੀਤੀ ਹੈ, ਐਸੀ ਮਿਹਰ ਕੀਤੀ ਹੈ, ਸਭ ਕੁਝ ਜਾਣਦੇ ਨੇ ਕਿਸ ਤਰ੍ਹਾਂ ਫੁੱਲਾਂ ਨਾਲੋਂ ਕੋਮਲ ਔਰ ਜਿਗਰ ਦੇ ਟੁਕੜਿਆਂ ਦੇ, ਜਿਗਰ ਦੇ ਟੋਟਿਆਂ ਦੇ ਸਵੇਰੇ ਸਮੇਂ ਦੀ ਹਕੂਮਤ ਦੇ ਉਹਨਾਂ ਤੇਜ਼ ਹਥਿਆਰਾਂ ਨੇ ਔਰ ਉਹਨਾਂ ਤੀਰਾਂ ਨੇ ਕਿਸ ਤਰ੍ਹਾਂ ਮਖਮਲ ਵਰਗੇ ਸਰੀਰਾਂ ਨੂੰ ਵਿੰਨ੍ਹਣਾ ਹੈ, ਪਰ ਉਸ ਅਕਾਲ ਪੁਰਖ ਦਾ ਭਾਣਾ ਮੰਨਣਾ ਹੈ, ਉਸ ਮਿੱਤਰ ਪਿਆਰੇ ਨੂੰ ਉਹਦੀ ਬਖਸ਼ਿਸ਼ 'ਚ ਜੀਣਾ ਹੈ, ਉਸ ਅਕਾਲ ਪੁਰਖ ਦੀ ਬਖਸ਼ਿਸ਼ 'ਚ ਜੀਣਾ ਹੈ। ਤੋ ਇਸ ਸਰਜ਼ਮੀਂ ਪਰ, ਇਤਿਹਾਸ ਦੇ ਪੰਨਿਆਂ ਪਰ ਇੱਕ ਅਸਾਵੀਂ ਜੰਗ ਲਿਖੀ ਜਾਣੀ ਹੈ ਚਮਕੌਰ ਦੀ ਗੜ੍ਹੀ ਦੀ। हिंद में एक ही तीर्थ है यात्रा के लिए, जहां बाप ने कटाए बेटे खुदा के लिए। ਤੋ ਐਸੀ ਜੰਗ ਦਾ ਨਜ਼ਾਰਾ ਪਿਤਾ ਨੇ ਉਸ ਚਮਕੌਰ ਦੀ ਗੜ੍ਹੀ ਦੇ ਉੱਪਰ ਖੜ੍ਹ ਕੇ ਦੇਖਿਆ ਕਿ ਇੱਕ ਪਾਸੇ ਸਮੇਂ ਦੀ ਹਕੂਮਤ ਦੀ ਫੌਜ ਦੀ ਭੀੜ ਏ, ਇੱਕ ਪਾਸੇ ਚੰਦ ਕੁ ਸਿੰਘਾਂ ਨੇ ਇੱਕ ਸੱਚ ਦੀ ਜੰਗ ਲੜੀ ਏ, ਝੂਠ ਦੀਆਂ ਜੜ੍ਹਾਂ ਨੂੰ ਸਾੜ ਕੇ ਰੱਖ ਦਿੱਤਾ। ਆਓ ਆਪਣੇ ਮਨ ਬਿਰਤੀਆਂ ਨੂੰ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਲੈ ਜਾਈਏ। ਕਿਸ ਤਰ੍ਹਾਂ ਇੱਕ ਮਾਇਆ ਦੇ ਲਾਲਚੀ ਨੇ ਸਮੇਂ ਦੀ ਹਕੂਮਤ ਕੋਲ ਦੋ ਫੁੱਲ ਕਲੀਆਂ, ਇੱਕ ਬਿਰਧ ਮਾਤਾ, ਮਾਤਾ ਗੁਜਰ ਕੀ ਕੌਰ ਜੀ ਨੂੰ ਸਮੇਂ ਦੀ ਹਕੂਮਤ ਦੇ ਹਵਾਲੇ ਕਰ ਦਿੱਤਾ। ਉਹ ਕਿਸ ਤਰ੍ਹਾਂ ਦਾ ਮੰਜ਼ਰ ਹੋਵੇਗਾ? ਇਹ ਪੋਹ ਦਾ ਮਹੀਨਾ ਠੰਡ ਕੱਕਰ ਦਾ ਮਹੀਨਾ ਹੈ, ਭਿਅੰਕਰ ਠੰਡ ਦਾ ਮਹੀਨਾ ਹੈ। ਜਿਤਨਾ ਵੀ ਤਨ ਨੂੰ ਢੱਕ ਲਿਆ ਜਾਵੇ, ਉਤਨੀ ਹੀ ਠੰਡ ਸਰੀਰ ਨੂੰ ਜ਼ਿਆਦਾ ਲੱਗਦੀ, ਕਿਉਂਕਿ ਇਹ ਠੰਡ ਦੀ ਸਿਖਰ ਹੈ। ਛੋਟੇ ਲਾਲ ਠੰਡੇ ਬੁਰਜ ਵਿੱਚ ਤਿੰਨ ਦਿਨ ਕਿਸ ਤਰ੍ਹਾਂ ਠੰਡੀ ਹਵਾ ਦੇ ਵਿੱਚ ਕਿਸ ਤਰ੍ਹਾਂ ਦਾ ਸਮਾਂ ਹੈ, ਅਹਿਸਾਸ ਕਰੀਏ, ਅਹਿਸਾਸ ਨੂੰ ਕੰਬਣੀ ਛਿੜ ਜਾਂਦੀ। ਪਰ ਮਾਤਾ ਗੁਜਰ ਕੌਰ ਜੀ ਦੇ ਉਹਨਾਂ ਸਬਕ ਧਰਮੀ ਵਿਚਾਰਾਂ ਨਾਲ ਇੱਕ ਐਸਾ ਲਾਲਾਂ ਦੇ ਅੰਦਰ ਜੋਸ਼ ਦੀ ਗਰਮੀ, ਧਰਮ ਦੀ ਗਰਮੀ, ਆਪਣੇ ਪੁਰਵਜ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ, ਔਰ ਇਤਨਾ ਜੋਸ਼ ਭਰ ਗਿਆ ਕਿ ਸੂਬਾ ਸਰਹੰਦ ਦੀਆਂ ਰੂਹਾਂ ਤੱਕ ਕੰਬ ਗਈਆਂ। ਆਖਰਕਾਰ ਆਖਰਕਾਰ ਇਹਨਾਂ ਕੋਲ ਕੋਈ ਹੋਰ ਚਾਰਾ ਹੀ ਨਹੀਂ ਸੀ। ਇਹਨਾਂ ਨੂੰ ਦਿਸਿਆ ਹੀ ਨਹੀਂ ਕਿ ਜਿਨ੍ਹਾਂ ਕੋਮਲ ਕਲੀਆਂ ਦੇ ਚਰਨਾਂ ਦੇ ਉੱਤੇ ਸਿਰ ਰੱਖ ਕੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਕਰ ਸਕਦੇ ਹਾਂ, ਨਹੀਂ, ਉਹਨਾਂ ਨਿੱਕੀਆਂ ਜਿੰਦਾਂ ਨੂੰ, ਕੋਮਲ ਮਲੂਕ ਜਿਹੀਆਂ ਜਿੰਦਾਂ ਨੂੰ ਉਸ ਦੀਵਾਰਾਂ ਵਿੱਚ ਚਿਣ ਕੇ ਆਪਣੇ ਜੀਵਨ ਦੇ ਸਾਰੇ ਮਹਿਲ ਢਾਹ ਲਏ, ਆਪਣੇ ਆਉਣ ਵਾਲੇ ਸਮੇਂ ਦੀਆਂ ਨਸਲਾਂ ਦਾ ਸਰਵਨਾਸ਼ ਕਰ ਲਿਆ ਸਮੇਂ ਦੀ ਹਕੂਮਤ ਨੇ। ਤੋ ਇਹ ਚੰਦ ਕੁ ਦਿਨਾਂ ਦੇ ਵਿੱਚ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਨੇ ਔਰ ਅਨੇਕਾਂ ਸਿੰਘਾਂ ਨੇ, ਜਿਨ੍ਹਾਂ ਨੂੰ ਵੀ ਕੋਟ ਕੋਟ ਪ੍ਰਣਾਮ ਹੈ, ਬਾਬਾ ਮੋਤੀ ਲਾਲ ਜੀ ਮਹਿਰਾ ਜੀ, ਜਿਨ੍ਹਾਂ ਨੇ।